ਗੇਟ ਜਦੋਂ ਉੱਥੇ ਹਮਲਾ ਆਇਆ ਤੇ ਦੋ ਦਿਨਾਂ ਦਾ ਇਹਨਾਂ ਟਾਈਮ ਦੇ ਕੇ ਬੰਦ ਕਰ ਦਿੱਤੇ ਗਏ ਨੇ। ਥੋੜਾ ਟਾਈਮ ਬਹੁਤ ਜ਼ਿਆਦਾ ਚਾਹੀਦਾ ਤੂੜੀ ਵਾਸਤੇ ਤੇ ਬਾਕੀ ਤੂੜੀ ਦੇ ਉੱਪਰੋਂ ਝੋਨਾ ਲਾਉਣ ਦਾ ਵੀ ਮੌਸਮ ਆ ਰਿਹਾ।
ਜੀ ਜੀ ਜੀ।
ਕੁਝ ਗਿਣਤੀ ਦਾ ਟਾਈਮ ਹੈ, ਜਿੱਦਾਂ ਤਰੀਕਾਂ ਦਿੱਤੀਆਂ ਗਈਆਂ ਨੇ ਕਿ ਇਸ ਤਰੀਕ ਤੱਕ ਤੁਸੀਂ ਝੋਨਾ ਲਾਉਣਾ, ਉਹਦੀ ਪਨੀਰੀ ਪਹਿਲਾਂ ਤਿਆਰ ਕਰਨੀ ਹੁੰਦੀ ਹੈ ਜਿਹੜੀ ਕਿ ਹੁਣ ਤਿਆਰੀ ਹੁਣ ਚੱਲ ਸ਼ੁਰੂ ਕਰਨੀ ਚਾਹੀਦੀ ਹੈ।
ਜੀ,
ਲੇਕਿਨ ਇੱਦਾਂ ਬੰਦ ਰਹਿੰਦਾ ਤੇ ਨੁਕਸਾਨ ਹਰ ਇੱਕ ਬੰਦੇ ਦਾ ਜਿਹੜਾ ਬਾਹਰ ਜਾ ਕੇ ਆਪਣਾ ਖੇਤੀ ਪਹਿਲਾਂ ਤੇ ਪਹਿਲੇ ਕੱਟਣ ਵਾਲੀ ਰਹਿੰਦੀ ਹੈ, ਤੂੜੀ ਬਣਨ ਵਾਲੀਆਂ ਨੇ, ਤੇ ਉਸ ਤੋਂ ਬਾਅਦ ਪਨੀਰੀ ਬੀਜਣੀ ਹੈ ਤੇ ਉਹਨੂੰ ਜੇ ਦੋ ਚਾਰ ਦਿਨ ਦਸ ਦਿਨ ਹੀ ਬੰਦ ਹੋ ਜਾਂਦਾ ਤੇ ਉਹ ਦਸ ਦਿਨ ਪਿੱਛੇ ਚਲੇ ਗਿਆ ਤਾਂ ਉਹ ਕਿੱਦਾਂ ਤਿਆਰ ਕਰੂਗਾ?
ਜੀ ਜੀ। ਜੀ ਜੀ।
ਪਨੀਰੀ ਦਾ ਕੋਈ ਟਾਈਮ ਹੁੰਦਾ, ਜਿੱਦਾਂ ਕਿ ਇੱਕ ਮਹੀਨੇ ਸਵਾ ਮਹੀਨੇ ਪਹਿਲਾਂ ਤਿਆਰ ਨਹੀਂ ਹੋ ਸਕਦੀ।
ਜੀ ਜੀ ਜੀ।
ਇਦਾਂ ਦੀਆਂ ਕਰਕੇ ਮੁਸ਼ਕਲਾਂ ਤਾਂ ਬਹੁਤ ਆ ਰਹੀਆਂ ਨੇ, ਕਿਉਂਕਿ ਹੈ ਮਜਬੂਰੀ, ਹੁਣ ਕੀ ਕਰਨਾ।
ਕਦੀ ਕੋਈ ਸਰਕਾਰ ਦਾ ਨੁਮਾਇੰਦਾ ਵੀ ਪਹੁੰਚਿਆ ਤੁਹਾਡੇ ਕੋਲ?
ਵੀਰ ਜੀ, ਅਜੇ ਤੱਕ ਇੱਥੇ ਕੋਈ ਵੀ ਇਹੋ ਜਿਹਾ ਨੁਮਾਇੰਦਾ ਨਹੀਂ ਕਦੇ ਵੀ ਬਾਰਡਰ ਏਰੀਏ ਤੇ ਨਹੀਂ ਆਇਆ।
ਰਾਜਪਾਲ?
ਉਹ ਪਿੱਛੇ ਪਿੱਛੇ ਰਹਿ ਜਾਂਦੇ ਨੇ, ਉੱਥੋਂ ਅੰਮ੍ਰਿਤਸਰ ਦੇ ਲਾਗੇ, ਤਰਨਤਾਰਨ ਲਾਗੇ, ਜਿੱਥੇ ਕੋਈ ਉਹਨਾਂ ਨੂੰ ਸੁਵਿਧਾ ਮਿਲਦੀ ਆ ਕਿ ਅਸੀਂ ਇੱਥੋਂ ਜੀ ਇੱਥੋਂ ਟੂਰ ਕਰ ਲਿਆ, ਇਸ ਪਿੰਡ ਤੋਂ ਜਾ ਕੇ ਉਧਰ ਨੂੰ ਚਲੇ ਗਏ ਆ। ਗੱਲ ਇਹ ਆ ਕਿ ਜਿੱਥੇ ਉਹਨਾਂ ਨੂੰ ਸੁਵਿਧਾ ਮਿਲਣੀ, ਉਹਨਾਂ ਲਾਗੇ ਲਾਗੇ ਤੁਰੇ ਫਿਰਦੇ ਰਹਿੰਦੇ ਆ।
ਜੀ ਜੀ।
ਇੱਥੇ ਅਜੇ ਤੱਕ ਕਦੀ ਕਿਸੇ ਨੇ ਆ ਕੇ ਕਿਸੇ ਦੀ ਸਾਰ ਨਹੀਂ ਲਈ, ਕੋਈ ਇਹੋ ਜਿਹਾ ਗੱਲ ਨਹੀਂ ਕਿ ਆਇਆ ਹੋਵੇ ਵੀ।
ਜੀ
ਦੂਸਰੀ ਗੱਲ, ਬਾਦਲ ਸਾਹਿਬ ਵੇਲੇ ਕਰਾ ਦਸ ਹਜ਼ਾਰ ਰੁਪਈਆ ਮੁਆਵਜ਼ਾ ਤਾਰੋਂ ਅੱਗੇ ਵਾਲਿਆਂ ਨੂੰ ਮਿਲਣ ਲੱਗਾ ਸੀ, ਉਹ ਮਿਲਦਾ ਤਾਂ ਹੈਗਾ ਪਰ ਕਦੀ ਅੱਗੇ ਮਿਲ ਗਿਆ ਕਿ ਪਿੱਛੇ ਮਿਲ ਗਿਆ, ਲੇਟ ਹੋ ਗਿਆ।
ਜੀ ਜੀ ਜੀ।
ਇਹਨਾਂ ਕਾਰਨਾਂ ਕਰਕੇ ਮਤਲਬ ਮੁਸ਼ਕਲਾਂ ਹੁਣ ਇਹ ਆ ਕਿ ਜਿਹੜੇ ਬਾਰਡਰ ਤੇ ਏਰੀਏ ਦੇ ਪਿੰਡ ਨੇ ਉਹਨਾਂ ਤੇ ਮੁਸ਼ਕਲਾਂ ਚੌਵੀ ਘੰਟੇ ਵਾਲੀ ਗੱਲ ਆ।
ਜੀ। ਤੇ ਕਿੰਨੀਆਂ ਕੁ ਇੱਥੇ ਲੌਸਮੈਂਟਾਂ ਵੀ ਹੋ ਰਹੀਆਂ ਨੇ ਪਿੰਡਾਂ 'ਚ, ਕੀ ਮਾਹੌਲ ਹੈ ਜੀ?
ਨਹੀਂ, ਲੌਸਮੈਂਟ ਸਾਡੇ ਪਿੰਡ ਕੋਈ ਨਹੀਂ ਹੋਈ। ਵੈਸੇ ਇਹਨਾਂ ਨੂੰ ਗੇਟ ਕਿਹਾ ਜਿਹੜੇ ਬੰਦੇ ਗੇਟੋਂ ਬਾਹਰ ਜਾਂਦੇ ਆ ਕਿ ਵੀ ਇੱਦਾਂ ਇੱਦਾਂ ਤੁਸੀਂ ਆਪਣੀ ਤੂੜੀਤਾੜੀ ਬਣਾ ਲਓ, ਪਰ ਇਹ ਦੋ ਦਿਨ ਦਾ ਕੰਮ ਨਹੀਂ ਨਾ ਹੈਗਾ, ਇਹ ਤੇ ਲੰਮਾ ਕੰਮ ਆ, ਸੰਦ ਹੀ ਨਹੀਂ ਇੰਨੇ ਹੈਗੇ ਮਤਲਬ।
ਜਦੋਂ ਜੀ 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 ਜੀ।
ਹਾਂਜੀ,
ਜਦੋਂ ਤਾਰੋਂ ਪਾਰ ਜਾਣਾ ਹੁੰਦਾ ਤਾਂ ਕੀ ਪ੍ਰੂਫ ਜਿਹੜੇ ਲਏ ਜਾਂਦੇ ਨੇ?
ਤਾਰੋਂ ਪਾਰ ਜਿਹੜੇ ਜਾਂਦੇ ਉਹਨਾਂ ਦੇ ਪੱਕੇ ਇਹਨਾਂ ਨੇ ਜ਼ਮੀਨ ਵਾਲਿਆਂ ਦੇ ਆਇਡੈਂਟੀਫਾਈ ਕਰਕੇ ਕਾਰਡ ਬਣਾਏ ਨੇ, ਉਹ ਕਾਰਡ ਜਮ੍ਹਾਂ ਕਰਾ ਲੈਂਦੇ ਆ।
ਜੀ ਜੀ ਜੀ।
ਜਿਹੜਾ ਜ਼ਮੀਨ ਵਾਲਾ ਉਹ ਅੱਗੇ ਆ ਪੰਜ ਖੜਨੇ, ਦਸ ਖੜਨੇ ਬੰਦੇ ਨਾਲ ਲੇਬਰ ਜਿਹੜੀ ਖੜਨੀ ਉਹਦੀ ਗਰੰਟੀ ਲੈਂਦਾ ਕਿ ਲੇਬਰ ਮੇਰੀ ਆ, ਤੇ ਉਹਦੇ ਉਹਨਾਂ ਦੇ ਵੀ ਆਧਾਰ ਕਾਰਡ ਹੋਣੇ ਚਾਹੀਦੇ ਆ।
ਅੱਛਾ ਜੀ।
ਆਧਾਰ ਕਾਰਡ ਉੱਥੇ ਗੇਟ ਤੇ ਜਮ੍ਹਾਂ ਹੋ ਜਾਂਦੇ ਆ, ਉਹ ਫਿਰ ਵਾਪਸ ਲਿਆਉਂਦਾ, ਉਹਨੇ ਬੰਦੇ ਪੂਰੇ ਕਰਕੇ ਫਿਰ ਵਾਪਸ ਕੱਢਦੇ ਆ।
ਜੀ ਜੀ।
ਚੈਕਿੰਗ ਜਾਣ ਆਉਣ ਲੱਗਿਆ ਹਰ ਜਗ੍ਹਾ ਤੇ ਮਦਦ ਹੁੰਦੀ ਹੈ, ਨਾਲ ਗਾਰਡ ਜਾਂਦੀ ਹੈ ਪੱਕੀ।
ਬਾਬਾ ਜੀ। ਜੀ ਜੀ।
ਹਾਂ,
ਬਾਬਾ ਜੀ, ਤੁਹਾਡੀ ਕਿੰਨੀ ਉਮਰ ਹੈ ਤੇ ਇੰਨੀ ਉਮਰ ਦੇ ਵਿੱਚ ਤੁਸੀਂ ਕਿੰਨੀ ਵਾਰ ਇਹ ਬਾਰਡਰ ਦਾ ਮਾਹੌਲ ਜਿਹੜਾ ਉਹ ਵਿਗੜਦਾ ਹੋਇਆ ਦੇਖਿਆ ਹੈ?
ਮੈਂ ਵੀਰ ਜੀ ਮੇਰੀ ਕੋ ਪੈਂਹਠ ਚ ਮੈਂ ਪੰਜ ਕੁ ਸਾਲ ਦਾ ਸੀ, ਥੋੜਾ ਉਦੋਂ ਵੇਖਿਆ ਮਤਲਬ ਮਾਹੌਲ।
ਜੀ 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 ਜੀ।
ਉਸ ਤੋਂ ਬਾਅਦ ਇਕਹੱਤਰ ਦਾ ਜਿਹੜਾ ਉਹ ਪੂਰੀ ਲੜਾਈ ਵੇਖੀ ਆ, ਤੇ ਬਾਅਦ ਫਿਰ ਕਾਰਗਲ ਲੜਾਈ ਇੱਕ ਆਈ ਸੀ ਉਦੋਂ ਇੱਥੇ ਮੈਨ ਮੂਨ ਸਾਡੇ ਲਾਗੇ।
ਜੀ ਜੀ ਜੀ।
ਹੁਣ ਪਿੱਛੇ ਵੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਵੀ ਇੱਕ ਰੌਲਾ ਪਿਆ ਇੱਧਰ ਜੰਮੂ ਵੱਲ ਦੇ, ਤੇ ਆਪਣੇ ਪੂਰੀ ਆ ਬੈਲਟ ਜਿਹੜੀ ਹੈ ਲੈਣਾ ਇਹਦੇ ਚ ਮੈਨ ਲੱਗ ਗਏ।
ਜੀ ਜੀ। ਅੱਛਾ ਜੀ।
ਇਹ ਪੂਰਾ ਏਰੀਆ ਜਿਹੜਾ ਹੈ ਮੁੜ ਕੇ ਬਾਅਦ ਚ ਅੱਗ ਲੱਗ ਗਈ ਇੱਥੇ, ਉਹ ਅਗਲੀ ਜਿਵੇਂ ਕਣਕ ਵੀ ਸੜ ਗਈ ਔਰ ਪਿਛਲੀ ਵੀ ਸੜ ਗਈ ਸਾਰੀ, ਕਿਉਂਕਿ ਮੈਂ ਨਾ ਕਰਕੇ ਕਣਕ ਬੜੀ ਖੜੀ ਸੀ, ਤੇ ਜਦੋਂ ਲਾਗੇ ਤੂੜੀ ਬਣਾਉਂਦਾ ਸੀ ਇੱਕ ਆਦਮੀ, ਤੂੜੀ ਦੇ ਵਿੱਚੋਂ ਅੱਗ ਲੱਗ ਕੇ ਰੀਪਰ ਚੋਂ ਤੇ ਉਹ ਸਾਰਾ ਇੱਥੇ ਛੱਬੀ ਸਤਾਈ ਕਿੱਲੇ ਏਰੀਆ ਸੜ ਗਿਆ।
ਜੀ ਜੀ ਜੀ। ਅੱਛਾ ਜੀ। ਤੇ ਬਾਬਾ ਜੀ, ਜੇ ਮੰਨ ਲਓ ਜਾਣ ਹੁੰਦਾ?
ਤੇ ਇਹ ਬਹੁਤ ਜ਼ਿਆਦਾ ਵੀਰ ਜੀ, ਇਹ ਸਾਡਾ ਏਰੀਆ ਜਿਹੜਾ ਬਿਲਕੁਲ ਅਸੀਂ ਬਾਰਡਰ ਦੇ ਉੱਤੇ ਆ।
ਹਾਂਜੀ।
ਪਹਿਲੀ ਗੱਲ ਤਾਂ ਇਹ ਕਿ ਸਾਨੂੰ ਇੱਥੋਂ ਤੱਕ ਹੈ ਕਿ ਸਾਨੂੰ ਇਹ ਫਿਕਰ ਹੁੰਦਾ ਕਿ ਰਾਤ ਨੂੰ ਹਨੇਰੇ ਸਵੇਰੇ ਆਪਣਾ ਪਿੰਡ ਛੱਡ ਕੇ ਵਾਪਸ ਕਿੱਦਾਂ ਜਾਣਾ, ਕਿਉਂਕਿ ਹੁਣ ਤੁਹਾਨੂੰ ਪਤਾ ਸਾਰਾ ਪਰਿਵਾਰ, ਸਾਰਾ ਘਰ, ਕੋਈ ਚੀਜ਼ਾਂ ਚੁੱਕੀਆਂ ਤੇ ਜਾ ਨਹੀਂ ਸਕਦੀਆਂ ਵੀ।
ਜੀ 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 ਜੀ
ਹੁਣ ਤੇ ਦਿਲ ਵੱਡੇ ਕਰਕੇ ਬਹਿ ਰਹੀਦਾ ਕਿ ਚਲੋ ਦੇਖੀ ਜਾਊਗੀ ਜੋ ਹੋਊਗਾ।
ਜੀ
ਉਹ ਟਾਈਮ ਦੇ ਟਾਈਮ ਤੁਹਾਨੂੰ ਪਤਾ ਵੱਧ ਤੋਂ ਵੱਧ ਇੱਕ ਗੱਡੀ 'ਚ ਆਪਣਾ ਪਰਿਵਾਰ ਭਾ ਕੇ ਬੰਦਾ ਨਿਕਲ ਜੂਗਾ, ਕੀ ਲੈ ਕੇ ਜਾ ਸਕਦਾ ਬਾਹਰ।
ਜੀ। ਸਰਕਾਰ ਤੋਂ ਕੀ ਮੰਗ ਕਰਦੇ ਆ?
ਸਰਕਾਰ ਇਹ ਹੈ ਥੋੜਾ ਦੇਖੇ, ਏਡੀ ਵੀ ਗੱਲ ਨਹੀਂ ਹੈਗੀ, ਮਾਹੌਲ ਜਾਣ ਕੇ ਵੀ ਖਰਾਬ ਥੋੜਾ ਕਰ ਰਹੇ ਨੇ।
ਜੀ ਜੀ।
ਕੋਈ ਜਿਹੜਾ ਹੁਣ ਉਧਰ ਆਪਣੇ ਏਰੀਏ 'ਚ ਇਹਨਾਂ ਨੂੰ ਆਪਣੀ ਸਿਕਿਉਰਿਟੀ ਕਾਇਮ ਰੱਖਣ, ਵੇਖਣ ਵੀ ਸਾਡੇ ਏਰੀਏ 'ਚ ਕੌਣ ਆਇਆ, ਕੀ ਗੱਲ ਆ।
ਜੀ ਜੀ।
ਹੁਣ ਉਹਨਾਂ ਦੀ ਗਲਤੀ ਇਹ ਹੈਗੀ ਹੈ ਕਿ ਬਹੁਤ ਵੱਡਾ ਨੁਕਸਾਨ ਹੈ, ਇੱਕ ਆਮ ਆਦਮੀ ਜਾਣ ਡਿਆ ਜਿਹਨੂੰ ਗਰੀਬ ਨੂੰ ਫੜ ਕੇ ਅਨਾਤੇ ਨੂੰ ਮਾਰ ਦੇਣਾ ਹੈ ਤੇ ਬਹੁਤ ਜ਼ਿਆਦਾ ਉਹਨਾਂ ਦਾ ਵੀ ਪਰਿਵਾਰ ਆ ਪਿੱਛੇ, ਉਹਨਾਂ ਦੇ ਬੱਚੇ ਆ।
ਜੀ ਜੀ ਜੀ। ਜੀ ਜੀ ਜੀ।
ਪਰ ਇਹਨਾਂ ਨੂੰ ਪਹਿਲਾਂ ਥੋੜਾ ਧਿਆਨ ਦੇਣਾ ਚਾਹੀਦਾ ਕਿ ਆਦਮੀ ਕਿੱਧਰ ਫਿਰਿਆ।
ਜੀ
ਆਪਣੇ ਹੁਣ ਏਰੀਏ 'ਚ ਹਰ ਇੱਕ ਆਦਮੀ ਦਾ ਪਤਾ ਹੁੰਦਾ ਵੀ ਕਿਹੜਾ ਫਿਰਦਾ।
ਜੀ ਜੀ।
ਇੰਟੈਲੀਜੈਂਸ ਹੀ ਇੰਨੀ ਇਹਨਾਂ ਦੀ ਕਿ ਬਾਹਰੋਂ ਇਹਨਾਂ ਨੂੰ ਖਬਰ ਤੇ ਧਿਆਨ ਰੱਖਣ ਥੋੜਾ ਜਿਹਾ।
ਜੀ ਜੀ, ਧੰਨਵਾਦ ਜੀ।
ਤੇ ਉਹਦੇ ਵਿੱਚ ਸਾਨੂੰ ਮੁਸ਼ਕਲ ਇਹ ਆ ਰਹੀ ਆ ਜੀ, ਇਹਨਾਂ ਗੇਟ ਬੰਦ ਕਰਤੇ ਆ ਤੇ ਤੂੜੀ ਬਣਨ ਵਾਲੀ ਸਾਰੀ ਸਾਡੀ।
ਜੀ। ਅੱਛਾ ਜੀ।
ਤੇ ਤੁਹਾਨੂੰ ਪਤਾ ਉੱਤੋਂ ਝੋਨੇ ਦੀ ਬਿਜਾਈ ਵੀ ਆਈ ਹੈ ਤੇ ਬੜੀ ਮੁਸ਼ਕਲ ਆ ਰਹੀ ਸਾਨੂੰ ਬਾਰਡਰ।
ਅੱਛਾ ਜੀ।
ਮੁਆਵਜ਼ਾ ਮਿਲਦਾ ਤਾਂ ਹੈਗਾ ਹੀ ਸਾਨੂੰ, ਪਰ ਸ- ਸਾਲਾਨਾ ਮੁਆਵਜ਼ਾ ਮਿਲਦਾ ਹੀ ਸਾਨੂੰ ਦਸ ਹਜ਼ਾਰ ਕਿੱਲੇ ਦਾ, ਤੇ ਉਹ ਹੁਣ ਪੰਜ ਛੇ ਮਹੀਨੇ ਹੋਏ ਚਲੋ ਸਾਡਾ ਮੁਆਵਜ਼ਾ ਆ ਰਿਹਾ, ਸਾਨੂੰ ਨਹੀਂ ਮਿਲਿਆ।
ਹਾਂਜੀ। ਹਾਂਜੀ। ਅੱਛਾ ਜੀ। ਤਾਂ ਕੀ ਇੱਥੇ ਮਤਲਬ ਹੁਣ ਉਹਨਾਂ ਦੇ ਵੱਲੋਂ ਮੈਸੇਜ ਆ ਵੀ ਗੇਟ ਕਦੋਂ ਖੋਲ੍ਹੇ ਜਾਣਗੇ? ਅੱਗੇ ਝੋਨਾ ਵੀ ਲੱਗਣਾ, ਫਿਰ ਤੁਹਾਨੂੰ ਕੀ ਲੱਗਦਾ ਹੈ?
ਗੇਟ ਦਾ ਹਾਲੇ ਤੱਕ ਤੇ ਉਹਨਾਂ ਕੋਈ ਮੈਸੇਜ ਹੀ ਨਹੀਂ ਦਿੱਤਾ ਜੀ।
ਜੀ।
ਜੇ ਕੋਈ ਮੈਸੇਜ ਆਉਂਦਾ ਵਾ ਉਹਨਾਂ ਵੱਲੋਂ ਤੇ ਉਹ ਅਸੀਂ ਆਪਣਾ ਕੰਮ ਧੰਦਾ ਜਿਹੜਾ ਕਰਾਂਗੇ ਜਦੋਂ ਖੋਲ੍ਹਣਗੇ ਗੇਟ।
ਜੀ ਹਾਂਜੀ। ਜੀ ਜੀ ਜੀ।
ਜੇ ਨਹੀਂ ਖੁੱਲ੍ਹਦਾ ਤਾਂ ਫਿਰ ਤਾਂ ਅਸੀਂ ਪਰੇਸ਼ਾਨ ਹੀ ਆ ਜੀ।
ਜੀ। ਜੇ ਕਿੰਨਾ ਕੁ ਨੁਕਸਾਨ ਜਿਹੜਾ ਵਾ ਇਹ ਹੋ ਸਕਦਾ ਜੇ ਗੇਟ ਨਾ ਖੁੱਲੇ ਤਾਂ?
ਨੁਕਸਾਨ ਨੁਕਸਾਨ ਹੀ ਆ ਜੀ। ਵੇਖੋ ਹੁਣ ਕਿੱਲੇ ਦੇ ਵਿੱਚੋਂ ਤੀਹ ਪੈਂਤੀ ਹਜ਼ਾਰ ਦੀ ਕਣਕ ਨਿਕਲ ਆਉਂਦੀ, ਚਾਲੀ ਹਜ਼ਾਰ ਦੀ, ਤੇ ਝੋਨਾ ਨਿਕਲ ਆਉਂਦਾ ਸੱਠ ਸੱਤਰ ਹਜ਼ਾਰ ਦਾ।
ਜੀ ਜੀ। ਜੀ।
ਤੇ ਮੁਆਵਜ਼ਾ ਤੁਹਾਨੂੰ ਪਤਾ ਗੌਰਮੈਂਟ ਦਸ ਹਜ਼ਾਰ ਤੋਂ ਵੱਧ ਮੁਆਵਜ਼ਾ ਨਹੀਂ ਦਿੰਦੀ, ਤੇ ਉਹ ਲੱਖ ਡੇਢ ਲੱਖ ਰੁਪਇਆ ਨੁਕਸਾਨ ਹੀ ਆ ਜੀ ਉਹ।
ਜੀ ਜੀ। ਜੀ, ਤਾਂ ਕੀ ਅਪੀਲ ਹੈ ਸਰਕਾਰਾਂ ਨੂੰ?
ਸਰਕਾਰ ਨੂੰ ਇਹੋ ਹੀ ਵੀ ਸਾਨੂੰ ਖੇਤੀਬਾੜੀ ਕਰਨ ਦਿੱਤੀ ਜਾਵੇ
ਜੀ ਜੀ।
ਤੇ ਗੇਟ ਖੋਲ੍ਹੇ ਜਾਣ ਸਾਡੇ।
ਜੀ ਜੀ, ਧੰਨਵਾਦ।